Hello sir.
ਬਹਿ ਜਾਓ।
ਬੈਠੀ।
ਨਿਬੜ ਗਿਆ ਕੰਮ?
ਹਾਂਜੀ, ਨਿਬੜ ਗਿਆ।
ਮੰਮੀ ਹੁਣ ਤਾਂ ਨਹੀਂ ਗੱਲ ਕਰਦੇ ਕੋਈ?
ਮੰਮੀ ਤਾਂ ਤੁਹਾਨੂੰ ਪਤਾ ਹੀ ਆ, ਉਹਨਾਂ ਕਿਹੜਾ ਹਟ ਜਾਣਾ ਵਾ। ਇੱਕ ਮੌਕਾ ਚਾਹੀਦਾ ਹੁੰਦਾ ਵਾ। ਕਦੀ ਕਦੀ ਸੋਚਨੀ ਆ ਵੀ ਇਹਨਾਂ ਦੀ ਇੱਕ ਗੱਲ ਇੱਧਰੋਂ ਸੁਣ ਕੇ ਤੇ ਉੱਧਰ ਕੱਢ ਦਿਆ ਕਰਾਂ।
ਮੈਂ ਵੀ ਉਦੋਂ ਬੈਠਾ ਮੰਮੀ ਲਾਗੇ, ਮੈਂ ਤੇ ਬੁਝਾਰਤ ਪਾਈ ਸੀ। ਮੈਂ ਕਿਹਾ ਤਾਇਆ ਜੀ ਮੇਰੇ ਲਾਗੇ ਬੈਠੇ ਸੀਗੇ ਤੇ ਦਲਜੀਤ ਵੱਲੋਂ ਕਹਿੰਦੇ ਸੀ ਵੀ ਮੈਂ ਬੜਾ ਤੰਗ ਵਾਂ ਇਹਦੇ ਹੱਥੋਂ, ਤੇ ਕਹਿੰਦੇ ਰੱਬ ਅੱਗੇ ਹੱਥ ਜੋੜ ਜੋੜ ਕੇ ਤੇ ਅਸੀਂ ਦਲਜੀਤ ਮੰਗਿਆ ਸੀ ਉਦੋਂ, ਤੇ ਕਹਿੰਦੇ ਹੁਣ ਵੇਖ ਲੈ ਕਿੰਨਾ ਤੰਗ ਕਰਦਾ, ਤੇ ਕਹਿੰਦੇ ਜੇ ਇਹਨੂੰ ਪਹਿਲਾਂ ਪਤਾ ਹੁੰਦਾ ਨਾ ਤੇ ਅਸੀਂ ਕੋਈ ਕੁੜੀ ਮੰਗ ਲੈਂਦੇ।
ਨਾ।
ਤੇ ਅੱਗੋਂ ਕਹਿੰਦੇ ਮੈਨੂੰ ਪਤਾ ਤੂੰ ਕਿੱਥੋਂ ਬੋਲਣ ਡਿਆ ਵਾਂ। ਫਿਰ ਇੱਥੇ ਨਹੀਂ ਨਾ ਗੱਲ ਮੁੱਕਦੀ, ਫਿਰ ਮਿਹਣੇ ਵੀ ਮਾਰਦੇ ਆ ਕਿ ਤੂੰ ਸਾਰੀ ਆਪਣੀ ਜਾਇਦਾਦ ਜਿਹੜੀ ਆ ਕੁੜੀ ਨੂੰ ਦੇਵੇਂਗਾ। ਮੈਂ ਕਿਹਾ ਵੀ ਹੁਣ ਅਸੀਂ ਅੱਜ ਰੱਬ ਕੋਲੋਂ ਹੱਥ ਜੋੜ ਜੋੜ ਕੇ ਮੰਗੀਏ, ਕੱਲ ਨੂੰ ਮੈਂ ਕਿਹਾ ਸਾਨੂੰ ਪੁੱਛੇ ਨਾ, ਤੇ ਮੈਂ ਕਿਹਾ ਫਿਰ ਕੀ ਕਰਾਂਗੇ? ਹੁਣ ਤਾਇਆ ਜੀ ਆ ਤੇ ਉਹ ਵੀ ਤਰਲੇ ਮਾਰਦੇ ਆ। ਤੇ ਬਾਕੀ ਜੋ ਨਿਆਣੇ ਦੀ ਕਿਸਮਤ, ਜੋ ਸਾਡੀ ਕਿਸਮਤ, ਉਹੋ ਹੀ ਮਿਲਣਾ।
ਗੱਲ ਤੇ ਤੁਹਾਡੀ ਠੀਕ ਆ, ਪਰ ਮੰਮੀ ਨੂੰ ਨਹੀਂ ਅਸੀਂ ਸਮਝਾ ਸਕਦੇ। ਉਹਨਾਂ ਨੂੰ ਤੇ ਇੱਕ ਮੌਕਾ ਚਾਹੀਦਾ ਹੈ ਸਾਨੂੰ ਗੱਲ ਕਰਨ ਦਾ। ਉਦਣ ਕੀ ਹੋਇਆ ਵੀ ਰੀਤ ਦਾ ਡਈ ਹਾਂ ਸਿਰ ਵਾਹੁਣ, ਉਹਦੀ ਸਕੂਲ ਦੀ ਕਲਾਸ ਲੱਗਣੀ ਸੀ, ਤੇ ਆਣ ਕੇ ਦਿਵਾਲੇ ਹੋ ਗਏ, ਅਸੀਂ ਤੇ ਰੋਟੀ ਨਹੀਂ ਪਕਾਈ, ਇਹਨੇ ਇਹ ਡੀਸੀ ਲੱਗ ਜਾਣਾ ਵਾ। ਤੇ ਹੁਣ ਨਿਆਣੇ ਨੂੰ ਸਵਾਰਨਾ ਤੇ ਹੁੰਦਾ ਹੀ ਹੈ। ਜੇ ਮੈਂ ਨਾ ਸਵਾਰਾਂਗੀ ਤੇ ਕਿੰਨੇ ਸਵਾਰਨਾ? ਮੈਨੂੰ ਤੇ ਲੋਕਾਂ ਗੱਲਾਂ ਕਰਨੀਆਂ ਨਾ ਵੀ ਕੁੜੀ ਹੀ ਘਰੇ ਤਾਂ ਕਰਕੇ ਨਹੀਂ ਸਵਾਰਦੀ। ਤੇ ਜੇ ਮੰਮੀ ਨੂੰ ਅੱਗੋਂ ਕਹੀਏ ਤੇ ਉਹ ਕਹਿ ਦਿੰਦੇ ਆ ਵੀ ਤੁਸੀਂ ਆਪਣੀਆਂ ਡੈਬੇ ਚਲਾਉਣ, ਮੇਰੀ ਗੱਲ ਨਹੀਂ ਸੁਣਦੇ। ਉਹਨਾਂ ਨੂੰ ਮੈਂ ਤੇ ਸਮਝਾ ਸਮਝਾ ਕੇ ਵੇਖ ਲਿਆ ਵਾ, ਹੁਣ ਹੋਰ ਨਹੀਂ ਸਮਝਾਇਆ ਜਾਂਦਾ।
ਤੁਸੀਂ ਹੁਣ ਇੱਕੋ ਚੀਜ਼ ਦਾ ਧਿਆਨ ਰੱਖਿਓ, ਮੰਮੀ ਭਾਵੇਂ ਜੋ ਮਰਜ਼ੀ ਕਹਿੰਦੇ ਰਹਿਣ, ਇਹਨਾਂ ਚੀਜ਼ਾਂ ਦਾ ਸਾਡੇ ਆਪਣੇ ਤੇ ਕੋਈ ਅਸਰ ਨਹੀਂ ਹੋਣਾ ਚਾਹੀਦਾ, ਨਾ ਤੇ ਕੁੜੀ ਦੇ ਪੜ੍ਹਾਈ ਤੇ, ਨਾ ਉਹਦੀ ਦੇਖ ਰੇਖ ਤੇ, ਤੇ ਨਾ ਹੀ ਰੁਪਿੰਦਰ ਹੋਣਾ ਦੇ ਨਾਲ, ਠੀਕ ਹੈ ਨਾ?
ਉਹ ਨਹੀਂ ਨਹੀਂ, ਉਹ ਤੇ ਸਗੋਂ ਵਿਚਾਰੀ ਮੈਨੂੰ ਆਪ ਕਹਿੰਦੀ ਆ ਕਿ ਦੀਦੀ ਤੁਸੀਂ ਖੇਡ ਆਇਆ ਕਰੋ ਨਿਆਣਿਆਂ ਦੇ ਨਾਲ, ਕਿਹੜੀ ਮਨ ਹੋਰ ਦਾ ਹੋਰ ਹੋ ਜਾਂਦਾ।
ਰੁਪਿੰਦਰ ਤੇ ਕਹਿੰਦੀ ਆ, ਪਰ ਮੰਮੀ ਨਹੀਂ ਨਾ ਕਹਿੰਦੇ। ਹੁਣ ਜੇ ਮੰਮੀ ਦੇ ਮਗਰ ਲੱਗੇ ਹੋਈਏ ਤੇ ਘਰ 'ਚ ਤੇ ਕਲਾ ਮੁੱਕੇ ਹੀ ਨਾ।
ਨਹੀਂ, ਅਸੀਂ ਮੰਮੀ ਦੇ ਮਗਰ ਕਿਉਂ ਲੱਗਣਾ? ਜਦੋਂ ਘਰੋਂ ਬਾਹਰ ਚਲ ਜਾਂਦੇ ਆ, ਅਸੀਂ ਦੋਵੇਂ ਜਣੀਆਂ ਕੋਈ ਗੱਲਬਾਤ ਕਰ ਲੈਂਦੇ ਉਹਨਾਂ ਦੇ ਸਾਹਮਣੇ ਤੇ ਅਸੀਂ ਕਵਾਉਂਦੇ ਵੀ ਨਹੀਂ, ਕਿਉਂ ਕਪੱਤ ਪਾਉਣਾ ਐਵੇਂ।
ਹਾਂ ਬਸ ਇਦਾਂ ਹੀ ਕਰਿਆ ਕਰੋ, ਹੋਰ ਕੀ। ਚੱਲ ਛੱਡੋ ਇਹ ਗੱਲਾਂ, ਤੁਸੀਂ ਇਦਾਂ ਕਰੋ ਬਾਕੀਆਂ ਨੂੰ ਵੀ ਚਾਹ ਦਿਓ ਤੇ ਆਪ ਵੀ ਪੀ ਲਓ ਘੁੱਟ, ਠੀਕ ਹੈ?
ਹਾਂਜੀ ਠੀਕ ਹੈ, ਤੁਸੀਂ ਵੀ ਪੀ ਲਓ।
ਹਾਂ।
ਹਾਂ, ਖਾ ਲਓ ਰਵਿੰਦਰ ਚਾਹ, ਨਾਲੇ ਬਾਹਰ ਆ ਕੇ ਬਹਿ ਗਏ।
ਦੀਦੀ ਰਹਿਣ ਦੇਣੀ ਸੀ, ਦੱਸ ਮੈਂ ਪੀ ਲੈਣੀ ਸੀ ਆਪੇ ਆ ਕੇ।
ਉਹ ਕੋਈ ਨਹੀਂ, ਮੈਂ ਬਣਾਈ ਸੀ, ਮੈਂ ਚੱਲ ਸਾਰਿਆਂ ਨੂੰ ਦੇ ਦਿੰਨੀ ਆ। ਮੀਂਹ ਜਿਹਾ ਪੈਣ ਡਿਆ ਸੀ ਤੇ ਮੈਂ ਇਹਨਾਂ ਦਾ ਤਾਂ ਜੀ ਕਰਨ ਡਿਆ ਹੋਣਾ, ਚੱਲ ਸਾਰੇ ਪੀ ਲੈਣਗੇ।
ਉਹ ਨਾ ਅਗਮ ਹੋਣੀ ਵੀ ਅੰਦਰ ਸੁੱਤੇ ਸੀ, ਘੜੀ ਕੁ ਹੁਣ ਟਿਕੇ ਸੀ ਤੇ ਮੈਂ ਚੱਲ ਘੜੀ ਕੁ ਬਾਹਰ ਆ ਕੇ ਬੈਣੀ ਆ, ਅੰਦਰ ਵੀ ਨਾ ਐਵੇਂ ਬਹਿ ਬਹਿ ਕੇ ਅੱਕ ਗਈ ਸੀ।
ਅੱਛਾ, ਆਹੋ ਇਹ ਤੇ ਗੱਲ ਹੈਗੀ ਆ।
ਨਾ।
ਚੱਲ ਕੋਈ ਨਹੀਂ, ਘੜੀ ਮਨ ਹੋਰ ਦਾ ਹੋਰ ਹੋ ਜਾਂਦਾ।
ਤੇ ਹੋਰ ਕੀ ਆ, ਤੁਸੀਂ ਪੀ ਲੈਣੀ ਸੀ ਚਾਹ?
ਉਹ ਨਾ ਨਾ, ਮੇਰਾ ਨਹੀਂ ਜੀ ਕਰਨ ਡਿਆ, ਇਹ ਡੇ ਹੀ ਮੰਗਣ, ਮੈਂ ਕਿਹਾ ਚੱਲ ਸਾਰਿਆਂ ਵਾਸਤੇ ਬਣਾ ਲੈਣੀ।
ਅੱਛਾ ਅੱਛਾ। ਦੀਦੀ ਮੇਰੀ ਸੁਣੋ ਇੱਕ ਗੱਲ, ਮੰਮੀ ਦੀਆਂ ਗੱਲਾਂ ਦਾ ਨਾ ਐਵੇਂ ਗੁੱਸਾ ਨਾ ਕਰਿਆ ਕਰੋ।
ਹਾਂਜੀ।
ਉਹਨਾਂ ਦਾ ਨਾ ਕੋਈ ਸੁਭਾਅ ਹੀ ਇਦਾਂ ਦਾ ਵਾ। ਮੈਨੂੰ ਪਤਾ ਵਾ ਕਿ ਉਹ ਤੁਹਾਨੂੰ ਬਾਰ-ਬਾਰ ਗੱਲਾਂ ਕਰਦੇ ਆ। ਮੇਰੇ ਮਨ ਨੂੰ ਹੋਰ ਤਰ੍ਹਾਂ ਹੁੰਦਾ ਵਾ ਤੇ ਜਿਹੜੇ ਬੰਦੇ ਨੂੰ ਗੱਲਾਂ ਕਰਨ ਉਹਦੇ ਦਿਲ ਤੇ ਕੀ ਬੀਤਦੀ ਆ। ਮੈਂ ਸਮਝਦੀ ਆ ਤੁਹਾਡੀ ਗੱਲ ਨੂੰ।
ਵੇਖ ਰੁਪਿੰਦਰ, ਮੰਮੀ ਦੀ ਤੇ ਮੈਨੂੰ ਪਤਾ ਆਦਤ ਵਾ ਸ਼ੁਰੂ ਤੋਂ ਗੱਲਾਂ ਕਰਨ ਦੀ, ਪਰ ਹੁਣ ਉਹ ਚਾਹੁੰਦੇ ਆ ਵੀ ਸਾਡੇ ਦੋਵਾਂ 'ਚ ਵੀ ਫਿੱਕ ਪੈ ਜੇ। ਵੇਖਾਂ ਹਾਂ, ਕਦੀ ਮੈਂ ਤੇਰੇ ਬੱਚਿਆਂ ਨੂੰ ਸਮਝਿਆ ਵਾ ਵੀ ਉਹ ਉੱਪਰੇ ਆ? ਉਹਨਾਂ ਨੂੰ ਤੇ ਮੈਂ ਆਪਣੇ ਹੀ ਸਮਝਨੀ ਆ ਨਾ। ਤੇ ਮੰਮੀ ਬਸ ਇੱਕੋ ਗੱਲ ਦਾ ਮਿਹਣਾ ਮਾਰਦੇ ਆ, ਅਹੇ ਤੂੰ ਪੱਥਰ ਪਾ ਲਿਆ ਵਾ ਗੱਲ, ਉਹਨੂੰ ਸਾਡੇ ਮੱਥੇ ਲਾਉਣੀ ਆ, ਉਹਨੂੰ ਸਵਾਰਦੀ ਰਹਿਨੀ ਆ। ਜੇ ਹੁਣ ਉਹ ਵਿਚਾਰੀ ਦੇ ਕਰਮ ਇਹ ਘਰ 'ਚ ਆ ਹੀ ਗਏ ਆ ਤੇ ਮੈਂ ਨਾ ਸਵਾਰਾਂ ਤੇ ਕਿੰਨੇ ਸਵਾਰਨਾ ਵਾ? ਪਰ ਮੰਮੀ ਨੂੰ ਨਹੀਂ ਅਸੀਂ ਸਮਝਾ ਸਕਦੇ। ਤੇ ਮੇਰੀ ਗੱਲ ਤੂੰ ਵੀ ਯਾਦ ਰੱਖੀ, ਮੰਮੀ ਦੇ ਕਰਕੇ ਆਪਣੇ ਦੋਵਾਂ ਦੇ ਵਿੱਚ ਫਿੱਕ ਨਹੀਂ ਪੈਣੀ ਚਾਹੀਦੀ ਤੇ ਨਾ ਹੀ ਇਹਨਾਂ ਦੋਵਾਂ ਭਰਾਵਾਂ ਦੇ ਵਿੱਚ। ਇਹ ਆਪਸ 'ਚ ਰਲ ਮਿਲ ਕੇ ਕੰਮ ਕਰੀ ਜਾਣ ਤੇ ਅਸੀਂ ਆਪਸ 'ਚ ਕਰੀ ਜਾਂਦੀਆਂ ਵਾ। ਮੰਮੀ ਜੋ ਬੋਲਦੇ ਬੋਲਦੇ ਰਹਿਣ, ਫਿਰ ਕੀ ਕਰਨਾ।
ਕੋਈ ਗੱਲ ਨਹੀਂ ਆ ਦੀਦੀ, ਤੁਸੀਂ ਫਿਕਰ ਕਿਉਂ ਕਰਦੇ ਆ? ਜਾਂ ਤਾਂ ਹੋਏ ਮੈਂ ਤੁਹਾਨੂੰ ਕਦੀ ਮਾੜੀ ਚੰਗੀ ਆਖੀ ਆ? ਤੁਹਾਨੂੰ ਪਤਾ ਹੀ ਆ ਉਹ ਨਿਆਣਿਆਂ ਲਾਗੇ ਤੁਸੀਂ ਖੇਡਦੇ ਰਹੋ ਜਿੱਦਾਂ ਮਰਜ਼ੀ ਆ। ਮੈਂ ਕਦੀ ਵੀ ਤੁਹਾਨੂੰ ਕਿਹਾ ਵਾ? ਸੋ ਮੈਂ ਖੁਦ ਤੁਹਾਨੂੰ ਕਹਿੰਦੀ ਆ ਤੇ ਉਹਨਾਂ ਵਿਚਾਰਿਆਂ ਨਾਲ ਖੇਡ ਲਿਆ ਕਰੋ, ਉਹਦੇ ਨਾਲੇ ਮਨ ਥੋੜਾ ਜਿਹਾ ਨਾ ਹੋਰ ਹੋ ਜਾਂਦਾ ਵਾ।
ਨਹੀਂ ਰੁਪਿੰਦਰ, ਮੈਂ ਤੇ ਤੇਰਾ ਕਸੂਰ ਕੱਢਿਆ ਹੀ ਨਹੀਂ। ਮੈਂ ਤੇ ਆਪ ਇਹੋ ਕਹਿੰਨੀ ਆ ਵੀ ਜੇ ਸਾਡਾ ਦੋਵਾਂ ਜਾਣੀਆਂ ਦਾ ਸੁਭਾਅ ਚੰਗਾ ਆ ਤੇ ਮੰਮੀ ਵੀ ਸਾਡੇ 'ਚ ਰਲ ਜਾਣਗਾ। ਹੁਣ ਜੇ ਦੋ ਭਰਾ ਵਾ, ਇੱਕ ਭੈਣ ਤੇ ਚਾਹੀਦੀ ਆ, ਕੱਲ ਨੂੰ ਰੱਖੜੀ ਨੂੰ ਵੀ ਤਰਲੇ ਮਾਰਨੇ ਇਹਨਾਂ ਨੇ।
ਚਾਹੀਦੀ ਆ ਕਿੱਦਾਂ, ਸਾਨੂੰ ਕਿਹੜੀ ਮਾੜੀ ਆ ਉਹ। ਇੱਕੋ ਇੱਕ ਤੇ ਹੈਗੀ ਆ ਸਾਡੇ ਘਰ।
ਉਹੀ ਗੱਲ ਆ ਨਾ।
ਆ ਚੱਲ ਕੋਈ ਗੱਲ ਨਹੀਂ ਆ, ਮੰਮੀ ਨਾਲ ਸਾਨੂੰ ਕਾਹਦੀ ਰੀਸ ਵਾ।
ਹੋਰ ਕੀ।
ਆਪਾਂ ਦੋਵਾਂ ਜਣੀਆਂ ਨੇ ਆਪਸ ਵਿੱਚ ਨਾ ਭੈਣਾਂ ਭੈਣਾਂ ਬਣ ਕੇ ਰਹਿਣਾ ਵਾ। ਤੂੰ ਮੇਰਾ ਸਾਥ ਦੇਣਾ ਵਾ, ਮੈਂ ਤੇਰਾ ਦੇਣਾ ਵਾ, ਠੀਕ ਆ ਨਾ?
ਨਹੀਂ ਨਹੀਂ,
ਸਾਨੂੰ ਉਹਨਾਂ ਨਾਲ ਕੀ ਆ, ਉਹਨਾਂ ਦੀ ਤਾਂ ਹੁਣ ਸਾਰੀ ਉਮਰ ਗਈ ਆ ਲੰਘ।
ਹਾਂਜੀ, ਇਹ ਤੇ ਗੱਲ ਹੈ।
ਉਹ ਪਹਿਲਾਂ ਪਿੱਛੇ ਕੰਮ ਹੁੰਦੇ ਸੀ ਦਰਾਣੀਆਂ ਜਠਾਣੀਆਂ ਦੇ ਵਿੱਚ ਆਪਸ ਵਿੱਚ ਲਾ ਕੇ ਨਾ ਖਾਣੀ, ਤੇ ਉਹੀ ਉਹ ਹੁਣ ਗਾੜੀ ਦੇ ਆ ਸਮਝਣ, ਪਰ ਗਾੜੀ ਇਦਾਂ ਦੇ ਕੰਮ ਨਹੀਂ ਚੱਲਦੇ ਹੁਣ।
ਅਜੇ ਸਗੋਂ ਉਹ ਮੈਂ ਤੇ ਆਪ ਇਹੋ ਕਹਿੰਦੀ ਆ। ਹੁਣ ਉਦੋਂ ਦੀਦੀ ਵੀ ਕਹਿ ਕੇ ਗਏ ਆ ਤੇ ਕਦੀ ਕਦੀ ਕਹਿੰਦੇ ਹੁੰਦੇ ਆ ਨਾ ਵੀ ਜਿਨ੍ਹਾਂ ਦੀਆਂ ਕੁੜੀਆਂ ਨਹੀਂ ਹੁੰਦੀਆਂ ਉਹੀ ਗੱਲਾਂ ਕਰਦੇ ਆ, ਪਰ ਮੰਮੀ ਦੀ ਤੇ ਆਪਣੀ ਕੁੜੀ ਹੈਗੀ ਆ, ਤਾਂ ਵੀ ਸਾਨੂੰ ਗੱਲਾਂ ਕਰਦੇ ਆ।
ਨਾ। ਹਾਂ। ਦੀਦੀ ਸੁਭਾਅ ਨਹੀਂ ਨਾ ਜਾਂਦਾ ਹੈਗਾ। ਪਿੱਛੇ ਲੋਕੀ ਕੁੜੀਆਂ ਤੋਂ ਕਰਦੇ ਹੁੰਦੇ ਸੀ, ਸੱਸਾਂ ਕਹਿੰਦੀਆਂ ਹੁੰਦੀਆਂ ਸੀ। ਅੱਜ ਕੱਲ੍ਹ ਤੇ ਨਾ ਧੀਆਂ ਵੀ ਉਦਾਂ ਦੀਆਂ ਤੇ ਪੁੱਤ ਵੀ ਉਦਾਂ ਦੇ ਆ। ਲੋਕੀ ਸੋ ਤਰਲੇ ਮਾਰ ਮਾਰ ਲੈਂਦੇ ਆ ਵੀ ਸਾਡੇ ਘਰ ਧੀ ਹੋਵੇ।
ਇਹ ਤੇ ਗੱਲ ਹੈਗੀ ਆ। ਚੱਲ ਕੋਈ ਨਹੀਂ ਰੁਪਿੰਦਰ, ਮੰਮੀ ਦਾ ਸੁਭਾਅ ਹੀ ਇਦਾਂ ਦਾ ਹੋ ਗਿਆ ਵਾ। ਉਹਨਾਂ ਨਾਲ ਬਹਿਸਣ ਨਾਲੋਂ ਚੰਗਾ ਵਾ ਚੁੱਪ ਕਰਕੇ ਸੁਣ ਕੇ ਨਾ ਤੇ ਆਪਣੇ ਕੰਮੀ ਲੱਗੇ ਰਹੋ।
ਉਹ ਹੀ ਕਿ ਚੱਲ ਕੋਈ ਨਹੀਂ, ਤੂੰ ਫਿਕਰ ਨਾ ਕਰਿਆ ਕਰ, ਠੀਕ ਵਾ ਨਾ? ਜੇ ਭਾਜੀ ਤੇਰੇ ਆ ਨਾ, ਉਹ ਵੀ ਇਹੋ ਗੱਲ ਹੀ ਕਹਿੰਦੇ ਆ ਵੀ ਜੋਤ ਵਿਚਾਰੀ ਇੰਨੀ ਚੰਗੀ ਆ ਨਾ ਵੀ ਸਾਰਾ ਕੰਮ ਨਾਲ ਕਰਾਉਂਦੀ ਆ ਤੇ ਫਿਰ ਵੀ ਮੰਮੀ ਇਦਾਂ ਕਰਦੇ ਆ।
ਕੋਈ ਨਹੀਂ ਰੁਪਿੰਦਰ, ਜੇ ਘਰ 'ਚ ਰਹਿਣਾ ਵਾ ਕੰਮ ਤੇ ਕਰਨਾ ਹੀ ਪੈਣਾ, ਕੰਮ ਤੋਂ ਕੌਣ ਭੱਜਿਆ ਵਾ।
ਨਾ। ਉਹੋ ਹੀ ਨਾ।
ਹੁਣ ਮੰਮੀ ਸਮਝਣ ਤੇ ਤਾਂ ਆ, ਜਿੰਨਾ ਮਰਜ਼ੀ ਸਮਝਾਈ ਜਾਵਾਂਗੇ ਨਾ ਉਹਨਾਂ ਨੂੰ, ਉਹਨਾਂ ਨਹੀਂ ਸਮਝਣਾ ਹੈਗਾ। ਹੁਣ ਤੇ ਮੈਂ ਕਹਿਣਾ ਹੀ ਛੱਡ ਦਿੱਤਾ ਵਾ, ਪਰ ਜਦੋਂ ਖਿੱਚਦੇ ਆ ਨਾ ਫਿਰ ਜੀ ਕਰਦਾ ਵੀ ਜਵਾਬ ਦੇ ਹੀ ਜਾਵਾਂ।
ਕੋਈ ਗੱਲ ਨਹੀਂ ਆ ਦੀਦੀ, ਤੁਸੀਂ ਚੁੱਪ ਕੀਤੇ ਰਿਹਾ ਕਰੋ, ਠੀਕ ਵਾ ਨਾ? ਤੁਹਾਨੂੰ ਕੋਈ ਲੋੜ ਨਹੀਂ ਗੱਲ ਕਰਨ ਦੀ। ਉਹ ਹੁਣ ਹੋਏ ਆ ਸਿਆਣੇ, ਉਹਨਾਂ ਨੂੰ ਹੁਣ ਸਮਝਾਉਣ ਦਾ ਕੋਈ ਫਾਇਦਾ ਨਹੀਂ ਗਾ ਹੈਗਾ। ਅਸੀਂ ਜਦੋਂ ਦੋਵਾਂ ਨੇ ਇਕੱਠੀਆਂ ਨੇ ਰਹਿਣਾ ਵਾ, ਆਪਸ ਵਿੱਚ ਇਕੱਠੀਆਂ ਨੇ ਕੰਮ ਕਰਨਾ, ਫਿਰ ਕਾਹਦੀ ਗੱਲ ਵਾ? ਜਾਂ ਤਾਂ ਹੋਏ ਵੀ ਅਸੀਂ ਦੋਵੇਂ ਆਪਸ 'ਚ ਇਦਾਂ ਕਰਦੀਆਂ ਵਾ, ਹਨਾ।
ਹੂੰ। ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਪੀ ਚਾਹ ਤੇ ਮੈਂ ਅੰਦਰ ਵੇਖਾਂ ਕੰਮ ਹੈ।
ਆ ਚਲੋ ਠੀਕ ਆ।
ਜੋਤ ਕੀ ਕਰਨ ਡਈ ਪੁੱਤ?
ਕੁਛ ਨਹੀਂ ਮੰਮੀ, ਚਾਹ ਲੱਗੀ ਸੀ ਤੁਹਾਡੇ ਵਾਸਤੇ ਵੀ ਲਿਆਉਣ।
ਚੱਲ ਚਾਹ ਤੇ ਮੈਂ ਠਹਿਰ ਕੇ ਪੀ ਲੈਨੀ ਆ। ਮੈਂ ਨਾ ਤੇਰੇ ਵੱਲ ਆਈ ਸੀ।
ਹਾਂਜੀ ਦੱਸੋ।
ਮੇਰੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰ ਪੁੱਤ। ਪੁੱਤ ਜਿੰਨਾ ਦੁੱਖ ਮੈਨੂੰ ਲਵਲੀ ਦਾ ਨਾ, ਓਨਾ ਜੋਬਨ ਦਾ ਵੀ ਆ। ਮੇਰੀ ਗੱਲ ਦਾ ਗੁੱਸਾ ਤੂੰ ਤਾਂ ਕਰੇ ਵੀ ਹਰਪਿੰਦਰ ਦੇ ਘਰ ਦੋ ਮੁੰਡੇ ਆ, ਤੇਰੇ ਘਰ ਕੁੜੀ ਆ। ਕੱਲ ਨੂੰ ਦਿਨ ਵਾਰ ਸੌ ਆਉਂਦੇ ਆ, ਕੋਈ ਲੋਹੜੀ ਆ ਗਈ, ਕੋਈ ਰੱਖੜੀ ਆ ਗਈ। ਆਪਣਾ ਭਰਾ ਹੋਵੇ ਨਾ, ਖਿੱਚ ਹੁੰਦੀ ਆ ਵੀ ਆਪਣੀ ਭੈਣ ਕੋਲ ਜਾਣਾ ਵਾ, ਦਿਨ ਦਿਹਾੜ ਆਉਣ ਡਿਆ ਵਾ। ਫੇਰ ਵੀ ਉਹ ਚਾਚੇ ਤਾਏ ਦੇ ਪੁੱਤ ਹੀ ਲੱਗਦੇ ਆ। ਕੀ ਪਤਾ ਕਿਹਨੇ ਮਿਲਣਾ ਵਰਤਣਾ ਵਾ ਕਿ ਨਹੀਂ ਮਿਲਣਾ ਵਰਤਣਾ। ਤੂੰ ਗੁੱਸਾ ਕਰ ਲੈਂਦੀ ਆ ਜਦੋਂ ਮੈਂ ਕੋਈ ਗੱਲ ਕਰਦੀ ਆ। ਮੇਰੇ ਵੀ ਨਾ ਦਿਲ ਨੂੰ ਹੌਲ ਪੈਂਦੇ ਆ ਵੀ ਚੱਲ ਤੁਹਾਡੇ ਘਰ ਵੀ ਮਹਾਰਾਜ ਇੱਕ ਜੀ ਦੇ ਦੇ, ਇਹ ਵੀ ਭੈਣ ਭਰਾ ਹੋ ਜਾਣ, ਕਿਸੇ ਵੱਲ ਵੇਖਣ ਦੀ ਲੋੜ ਨਾ ਪਵੇ। ਧੀਆਂ ਨੂੰ ਤੇ ਨਾ ਮਾਪਿਆਂ ਦੀ ਸਦਾ ਲੋੜ ਹੁੰਦੀ ਆ। ਪੇਕਿਆਂ ਵੱਲ ਧਿਆਨ ਹੁੰਦਾ ਵੀ ਦੇਣ ਵਾਰ ਵਾ ਆਉਂਦਾ ਮੇਰਾ ਭਰਾ।
ਹਾਂਜੀ ਮੰਮੀ, ਤੁਹਾਡੀ ਗੱਲ ਮੈਂ ਮੰਨਦੀ ਆ, ਪਰ ਅਸੀਂ ਵੀ ਕੀ ਕਰੀਏ, ਜਦੋਂ ਰੱਬ ਨੇ ਦੇਣਾ ਆ ਨਾ, ਉਹ ਸਾਡੇ ਕਰਮਾਂ 'ਚ ਲਿਖਿਆ ਵਾ, ਸਾਨੂੰ ਉਦੋਂ ਹੀ ਮਿਲਣਾ ਵਾ।
ਹੈ ਤੇ ਤੇਰੀ ਗੱਲ ਠੀਕ ਆ, ਮਿਲਣਾ ਤੇ ਉਦੋਂ ਹੀ ਆ, ਪਰ ਜਿੰਨਾ ਚਿਰ ਨਹੀਂ ਨਾ ਹੁੰਦਾ ਓਨਾ ਚਿਰ ਫਿਕਰ ਤੇ ਹੈ ਹੀ ਆ ਨਾ।
ਕੋਈ ਗੱਲ ਨਹੀਂ ਮੰਮੀ ਜੀ, ਫਿਕਰ ਨਾ ਕਰਿਆ ਕਰੋ। ਜੇ ਤੁਸੀਂ ਗੱਲ ਕਰਦੇ ਜੇ ਰੀਤ ਦੀ, ਉਹ ਮੈਨੂੰ ਮੁੰਡਿਆਂ ਨਾਲੋਂ ਵੱਧ ਕੇ ਆ। ਮੈਂ ਪਤਾ ਉਹਦਾ ਕਿੰਨਾ ਧਿਆਨ ਰੱਖਣੀ ਆ। ਮੈਂ ਇਹੋ ਹੀ ਚਾਹੁੰਦੀ ਆ ਵੀ ਜੇ ਰੱਬ ਨੇ ਸਾਡੇ ਘਰ ਧੀ ਦਿੱਤੀ ਆ ਨਾ, ਤੇ ਉਹ ਇਹ ਨਾ ਸੋਚੇ ਵੀ ਮੈਂ ਇਹ ਘਰ ਚ ਆਈ ਸੀ ਤੇ ਮੇਰਾ ਪਾਲਣ ਪੋਸ਼ਣ ਹੀ ਨਹੀਂ ਚੰਗੀ ਤਰ੍ਹਾਂ ਹੋਇਆ, ਮੇਰੀ ਪੜ੍ਹਾਈ ਨਹੀਂ ਚੰਗੀ ਤਰ੍ਹਾਂ ਹੋਈ। ਕੱਲ ਨੂੰ ਰੁਪਿੰਦਰ ਦੇ ਬੱਚਿਆਂ ਵੱਲ ਵੇਖ ਕੇ ਆਪਣਾ ਮਨ ਨਾ ਸਾੜੇ ਵੀ ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ।
ਨਹੀਂ ਨਹੀਂ ਜੋਤ, ਇਹ ਗੱਲ ਨਹੀਂ ਗੀ ਹੈਗੀ। ਮੈਂ ਮੰਨਦੀ ਆ ਵੀ ਤੇਰੇ ਵਾਸਤੇ ਉਹ ਪੁੱਤਾਂ ਵਰਗੀ ਆ, ਪਰ ਪੁੱਤਾਂ ਵਿੱਚ ਤੇ ਧੀਆਂ 'ਚ ਬੜਾ ਫਰਕ ਹੁੰਦਾ ਵਾ। ਪੁੱਤ ਨਾ ਘਰ ਦਾ ਵੰਸ਼ ਹੁੰਦੇ ਆ, ਗਾੜੀ ਅੱਗਾ ਤੋਰਦੇ ਆ, ਨਾਂ ਰਹਿੰਦਾ ਵਾ ਮਾਂ ਪਿਓ ਦਾ ਵੀ ਫਲਾਣੇ ਦਾ ਪੁੱਤ ਵਾ। ਤੇ ਧੀ ਵਿਆਹੀ ਤੇ ਆਪਣੇ ਘਰ ਗਈ ਤੇ ਪਿੱਛੇ ਕੀ ਰਹਿ ਜਾਂਦਾ ਵਾ?
ਉਹ ਮੰਮੀ ਜੀ, ਇਹ ਗੱਲਾਂ ਪਹਿਲਾਂ ਹੁੰਦੀਆਂ ਸੀ। ਪਹਿਲਾਂ ਹੀ ਕੁੜੀਆਂ ਜਿਹੜੀਆਂ ਜਾਂਦੀਆਂ ਸੀ ਆਪਣੇ ਸਹੁਰੇ, ਸਾਲ-ਸਾਲ ਪੇਕੇ ਨਹੀਂ ਆਉਂਦੀਆਂ। ਹੁਣ ਤੇ ਦਹੀਂ ਦੇ ਨਹੀਂ ਫੇਰਾ ਮਾਰ ਜਾਂਦੀਆਂ ਵਾ। ਜੇ ਮੁੰਡਿਆਂ ਦੀ ਗੱਲ ਕਰੀਏ ਮੰਮੀ ਜੀ, ਰੱਬ ਕਰੇ ਵੀ ਮੁੰਡੇ ਠੀਕ ਠਾਕ ਰਹਿਣ, ਮਾਂ ਪਿਓ ਨੂੰ ਚੰਗੀ ਤਰ੍ਹਾਂ ਸਾਂਭਣ। ਹੁਣ ਤਾਇਆ ਜੀ ਵੇਖ ਲਓ ਹਾਂ, ਉਹਨਾਂ ਵੱਲ ਵੇਖ ਕੇ ਨਾ ਤਰਸ ਆਉਂਦਾ ਵਾ। ਕਿੱਡਾ ਵੱਡਾ ਉਹਨਾਂ ਦਲਜੀਤ ਕੀਤਾ, ਸਾਰਾ ਕੁਝ ਬਣਾਇਆ ਉਹਦੇ ਵਾਸਤੇ, ਤੇ ਸੁਣਨ ਨੂੰ ਕੀ ਮਿਲਿਆ? ਮਿਹਣੇ। ਜਦੋਂ ਉਹ ਕਿਸੇ ਗੱਲੋਂ ਉਹਨੂੰ ਰੋਕਦੇ ਆ ਤੇ ਅੱਗੋਂ ਠੋਕ ਠੋਕ ਕੇ ਜਵਾਬ ਦਿੰਦਾ, ਤੇ ਮਾੜੀ ਕਿਸਮਤ ਉਹਦੀ ਆ ਜਿਹੜੀ ਇਹਦੇ ਲੜ ਲੱਗ ਗਈ।
ਜੋਤ ਇਹ ਕਹਿਣ ਦੀਆਂ ਹੀ ਗੱਲਾਂ ਵਾ।
ਪੁੱਤ ਪੁੱਤ ਪੋਤੀ ਹੁੰਦੇ ਆ। ਕੱਲ ਨੂੰ ਅੱਜ ਤੇ ਜਵਾਨ ਜਹਾਨ ਜੇ ਤੁਰੇ ਫਿਰਦੇ ਜੇ, ਕੱਲ ਨੂੰ ਬੁਢਾਪਾ ਵੀ ਆਉਣਾ ਵਾ। ਹੁਣ ਸਾਡੇ ਦੋ ਪੁੱਤ ਵਾ, ਦਬਕੇ ਨਾਲ ਵੀ ਕਹਿ ਦਈਦਾ ਵਾ ਆਹ ਕੰਮ ਏਦਾਂ ਨਹੀਂ ਏਦਾਂ ਕਰੋ। ਸਾਨੂੰ ਇੰਨਾ ਤਾਂ ਹੈਗਾ ਨਾ, ਕੱਲ ਨੂੰ ਦਵਾਈ ਦਾਰੂ ਲਿਆ ਕੇ ਦੇਣਗੇ, ਪੁੱਛ ਗਿੱਛ ਕਰਨਗੇ। ਮੈਂ ਇਸ ਗੱਲੋਂ ਕਹਿਣ ਡਈ ਆ, ਉਦਾਂ ਤਾਂ ਕੋਈ ਗੱਲ ਨੀ ਗੀ।
ਕੋਈ ਨਹੀਂ ਮੰਮੀ ਜੀ, ਜਦੋਂ ਰੱਬ ਨੇ ਦੇਣਾ ਹੋਊਗਾ ਨਾ ਆਪੇ ਦੇ ਦੇਣਾ ਵਾ। ਪਹਿਲਾਂ ਗੱਲਾਂ ਕਰ ਕਰਕੇ ਮਨ ਸਾੜਨ ਦਾ ਕੀ ਫਾਇਦਾ? ਜਿਹੜੀ ਰਹਿੰਦੀ ਜ਼ਿੰਦਗੀ ਆ ਉਹ ਵੀ ਸਾੜ ਸਾੜ ਕੇ ਕੱਢਦੀ ਆ ਹੁਣ।
ਚੱਲ ਧੀਆਂ ਰਾਤ ਉੱਠ ਕੇ ਤੇ ਨਹੀਂ ਖਾਂਦੀਆਂ, ਉਹ ਤੇ ਮੈਂ ਉਦਾਂ ਹੀ ਕਹਿਣ ਡਈ ਹਾਂ। ਗਾੜੀ ਤੁਹਾਡੀ ਮਰਜ਼ੀ, ਜੇ ਤੂੰ ਕਹਿੰਦੀ ਆ ਪ੍ਰੀਤ ਪੁੱਤਾਂ ਵਰਗੀ ਆ, ਚੱਲ ਠੀਕ ਵਾ, ਪੁੱਤਾਂ ਵਰਗੀ ਸਮਝੀ ਜਾ ਫਿਰ।
ਮੰਮੀ ਦੀ ਨਾ ਮੈਨੂੰ ਹੁਣ ਤੱਕ ਸਮਝ ਨਹੀਂ ਆਈ, ਕਦੀ ਤੇ ਪਿਆਰ ਨਾਲ ਮਿਹਣੇ ਮਾਰ ਜਾਂਦੇ ਆ ਤੇ ਕਦੀ ਖਿਝਦੇ ਰਹਿੰਦੇ ਆ। ਵੀ ਜੇ ਹੁਣ ਗੱਲ ਕਰਨੀ ਆਏ ਹੀ ਤੇ ਕੋਈ ਚੰਗੀ ਗੱਲ ਕਰ ਲੈਂਦੇ, ਫਿਰ ਉਹ ਗੱਲ ਵੀ ਤੁਸੀਂ ਇਦਾਂ ਕਰ ਲਓ, ਪੁੱਤ ਚੰਗੇ ਹੁੰਦੇ ਆ।
ਉਹ ਭਰਾਵਾ ਘਰ ਨਾ ਆਈ, ਠੀਕ ਹੈ ਨਾ? ਮੈਂ ਗਲੀ 'ਚ ਖਲੋਤਾ ਵਾਂ, ਤਾਂ ਇੱਥੋਂ ਆ ਕੇ ਲੈ ਜਾਓ ਮੈਨੂੰ। ਉਹ ਉਦਾਂ ਹੀ ਯਾਰ, ਐਵੇਂ ਘਰ ਦੇ ਕਹਿੰਦੇ ਰਹਿੰਦੇ ਆ, ਬਾਹਰ ਫਿਰਦਾ ਰਹਿਣਾ ਵਾਂ। ਇੱਥੇ ਆ ਕੇ ਫੋਨ ਕਰਦੀ, ਮੈਂ ਆ ਜਾਊਂਗਾ। ਚੰਗਾ।
ਮੇਰੀ ਗੱਲ ਸੁਣੋ, ਘਰ ਵੀ ਬਹਿ ਜਾ ਕਰੋ ਕਿਤੇ।
ਹਾਂਜੀ ਹਾਂਜੀ। ਮੇਰੀ ਗੱਲ ਸੁਣ, ਘਰ ਹੀ ਰਹਿਣਾ ਵਾ, ਹੁਣ ਬਾਹਰ ਅੰਦਰ ਦੇ ਕੰਮ ਨਹੀਂ ਵੇਖਣੇ? ਉਹ ਕਿੰਨੇ ਕਰਨੇ ਆ? ਮੈਂ ਹੀ ਕਰਨੇ, ਤੂੰ ਥੋੜੀ ਕਰ ਦੇਣੇ ਜਾ ਕੇ।
ਤੁਸੀਂ ਤੇ ਚੌਵੀ ਘੰਟੇ ਬਾਹਰ ਹੀ ਰਹਿੰਦੇ ਆ, ਘਰ ਕਿੱਦਣ ਬੈਠੇ ਆ? ਆਪਣੇ ਟੱਬਰ ਦੇ ਵਿੱਚ ਵਿਆਹ ਕਰੋ। ਜਿੱਦਾਂ ਤੁਹਾਨੂੰ ਮੰਮੀ ਸਲਾਹ ਦਿੰਦੇ ਆ, ਮੰਮੀ ਦੀ ਗੱਲ ਮੰਨਿਆ ਕਰੋ, ਡੈਡੀ ਦੀ ਮੰਨਿਆ ਕਰੋ। ਤੁਹਾਡੇ ਭਲੇ ਲਈ ਕਹਿਣ ਦੇ ਆ ਉਹ। ਜਦੋਂ ਤੁਹਾਨੂੰ ਮੰਮੀ ਨੇ ਕਿਹਾ ਵਾ ਕਿ ਆਪਣਾ ਕੰਮ ਖੋਲ ਲਓ, ਫਿਰ ਖੋਲਦੇ ਕਿਉਂ ਨਹੀਂ ਆ? ਯਾਰ ਦੋਸਤ ਨਹੀਂ ਕੰਮ ਆਉਣੇ, ਟੱਬਰ ਹੀ ਆਉਣਾ ਵਾ।
ਸੰਦੀਪ, ਤੈਨੂੰ ਮੈਂ ਅੱਗੇ ਵੀ ਸਮਝਾਇਆ ਵਾ, ਬਹੁਤੀਆਂ ਸਲਾਹਾਂ ਨਾ ਦਿਆ ਕਰ ਮੈਨੂੰ। ਮੈਨੂੰ ਪਤਾ ਵਾ ਮੇਰੇ ਲਈ ਕੀ ਚੰਗਾ ਤੇ ਕੀ ਮਾੜਾ ਵਾ।
ਮੰਮੀ ਹੁਣੀ ਮੈਨੂੰ ਕਹਿੰਦੇ ਰਹਿੰਦੇ ਆ, ਮੈਂ ਕਿਹਦੀ ਸੁਣਾ? ਤੁਸੀਂ ਮੈਨੂੰ ਉੱਡ ਉੱਡ ਕੇ ਪੈਂਦੇ ਅੱਗਿਓਂ।
ਤੁਹਾਡੇ ਨਾ ਕੰਮ ਹੀ ਗੱਲਾਂ ਸੁਣਨ ਵਾਲੇ ਆ। ਮੈਨੂੰ ਪਤਾ ਨਾ ਮੈਂ ਕਿਹੜਾ ਕੰਮ ਕਰਨਾ, ਕਿਹੜਾ ਨਹੀਂ ਕਰਨਾ।
ਮੇਰੀ ਗੱਲ ਮੰਨ ਲਓ, ਤੁਸੀਂ ਪਛਤਾਉਣਾ ਵਾ ਇੱਕ ਦਿਨ।
ਉਹ ਕਿਹੜੀ ਗੱਲੋਂ ਪਛਤਾਉਣਾ ਵਾ? ਸਭ ਕੁਝ ਹੈਗਾ ਨਾ ਘਰ 'ਚ, ਤੈਨੂੰ ਕੀ ਨਹੀਂ ਮਿਲਦਾ?
ਜਿੰਨਾ ਨਾਲ ਜਿੰਨਾ ਨਾਲ ਤੁਸੀਂ ਫਿਰਦੇ ਆ ਨਾ, ਉਹਦਾ ਤੇ ਟੱਬਰ ਹੈ ਨਹੀਂ ਆ।
ਟੱਬਰ ਹੈ ਨਹੀਂ ਹੈ, ਚੰਗੇ ਭਲੇ ਆ ਉਹ ਵੀ।
ਤੁਸੀਂ ਆਪਣੇ ਆਪਣੇ ਪਰਿਵਾਰ ਵੱਲ ਤੇ ਵੇਖੋ।
ਇਹ ਤੇਰਾ ਇਰਾਦਾ ਕੀ ਆ, ਮੈਂ ਹੁਣ ਘਰ ਹੀ ਬੈਠਾ ਰਵਾਂ, ਕਿਹਦੇ ਨਾਲ ਨਾ ਜਾਵਾਂ? ਨਾਲੇ ਪਰਿਵਾਰ ਨੂੰ ਕੀ ਹੋਇਆ ਵਾ? ਡੈਡੀ ਤਨਖਾਹ ਆਉਂਦੀ ਹੈ ਨਾ, ਦਸ ਕਿੱਲੇ ਪੈਲੀ ਵੀ ਹੈਗੀ ਆ, ਸਭ ਕੁਝ ਹੈਗਾ ਘਰ 'ਚ, ਠੀਕ ਹੈ ਨਾ?
ਜੇ ਦਸ ਕਿੱਲੇ ਹੈਗੇ ਆ ਨਾ, ਤੇ ਯਾਰਾਂ ਦੋਸਤਾਂ ਨੂੰ ਦੇ ਆਓ, ਉਹਨਾਂ ਨੂੰ ਵੰਡ ਦਿਓ। ਤੁਹਾਨੂੰ ਲੋੜ ਨਹੀਂ ਨਾ ਹੈਗੀ। ਆਪਣਾ ਕੰਮ ਖੋਲ ਲੋਗੇ ਤੇ ਵਧੀਆ ਵਾ, ਉਹਦੇ ਵਿੱਚ ਫਾਇਦਾ ਵਾ। ਸਮਝਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਮੈਂ ਤਾਂ ਸਮਝਾ ਸਮਝਾ ਕੇ ਥੱਕ ਗਈ ਆ।
ਸੰਦੀਪ, ਮੇਰੇ ਨਾਲ ਮੱਥਾ ਮਾਰਿਆ ਨਾ ਕਰ, ਠੀਕ ਹੈ ਨਾ? ਮੈਂ ਚੱਲਿਆ, ਮੈਨੂੰ ਜਾਣ ਦੇ।
ਤੁਹਾਡੇ ਨਾਲ ਨਹੀਂ ਮੱਥਾ ਮਾਰਨਾ ਤੇ ਹੋਰ ਕਿਹਦੇ ਨਾਲ ਮਾਰਾਂ? ਹੁਣ ਸੱਚੀਆਂ ਗੱਲਾਂ ਕੀਤੀਆਂ ਵਾ ਤੇ ਕਿੱਦਾਂ ਮਿਰਚਾਂ ਲੱਗਣ ਡੀਆਂ ਵਾ। ਉਧਰੋਂ ਮੰਮੀ ਮੇਰੇ ਗੱਲ ਪੈ ਜਾਂਦੇ ਆ, ਤੂੰ ਸਮਝਾਉਂਦੀ ਨਹੀਂ ਆ। ਮੈਂ ਦੱਸੋ ਕੀ ਕਰਾਂ ਹੁਣ? ਮੈਨੂੰ ਤੇ ਆਪ ਨਹੀਂ ਸਮਝ ਆਉਣ ਡਈ।
ਤੁਸੀਂ ਚੁੱਪ ਕਰਕੇ ਇੱਥੇ ਆਣ ਕੇ ਬਹਿ ਜਾਂਦੇ ਜੇ, ਮੇਰੀ ਵੀ ਤਾਂ ਗੱਲ ਸੁਣ ਲਿਆ ਕਰੋ।
ਦੱਸੋ।
ਦੱਸਣਾ ਮੈਂ ਕੀ ਆ, ਜਦੋਂ ਘਰ ਵੱਲ ਵੇਹਨੀ ਆ ਨਾ ਹੌਲ ਪੈਂਦੇ ਆ।
ਹੌਲ ਪੈਂਦੇ ਕਿਹੜੀ ਗੱਲ ਤੋਂ?
ਗੱਲ ਇਸੇ ਤੋਂ। ਚੱਲ ਮਹਾਰਾਜ ਨੇ ਉਹਨਾਂ ਦੀ ਤਾਂ ਸੁਣ ਲਈ ਆ, ਦੋ ਹੀਰਿਆਂ ਵਰਗੇ ਪੁੱਤ ਦੇਤੇ ਆ, ਹੁਣ ਦੂਜੇ ਦੇ ਧੀ ਆ। ਚੱਲ ਮੈਂ ਕਹਿੰਨੀ ਆ ਵੀ ਉਹਦੇ ਵੀ ਇੱਕ ਪੁੱਤ ਹੋ ਜੇ, ਮਹਾਰਾਜ ਜੀ ਦੇ ਦੇ ਕਿਤੇ।
ਤੇ ਕੋਈ ਗੱਲ ਨਹੀਂ, ਜਾਂਦੀ ਆ ਵਿਚਾਰੀ ਗੁਰਦੁਆਰੇ, ਆਪੇ ਕੋਈ ਨਾ ਮਹਾਰਾਜ ਸੁਣੂਗਾ ਉਹਦੀ ਵੀ।
ਮੇਰੀ ਸੁਣੋ ਗੱਲ, ਗੁਰਦੁਆਰੇ ਤੇ ਜਾਂਦੀ ਆ, ਮੈਂ ਗਵਾਂਢੀਆਂ ਦੇ ਘਰ ਗਈ ਹਾਂ, ਉਹ ਮੈਨੂੰ ਦੱਸਣ ਡਈ ਸੀ ਵੀ ਲਾਗੇ ਨਾ ਬਾਬਾ ਵਾ ਇੱਕ, ਉਹ ਦਿੰਦਾ ਵਾ ਦਵਾਈ, ਉਹਦੇ ਨਾਲ ਮੁੰਡਾ ਹੀ ਹੁੰਦਾ ਵਾ।
ਹਾਂ। ਅੱਛਾ।
ਤੇ ਮੇਰਾ ਇਰਾਦਾ ਵਾ ਇਹਨਾਂ ਦੋਵਾਂ ਜੀਆਂ ਨੂੰ ਉੱਥੇ ਨਾ ਘਲਾਵਾਂ, ਵੀ ਚੱਲ ਜਾਓ ਚੱਲ ਜਾਓ, ਮਰਦਿਆਂ ਦੇ ਤਰਲੇ ਹੁੰਦੇ ਆ, ਜਦੋਂ ਫਰਕ ਪੈਣਾ ਹੋਵੇ ਸਵਾਹ ਦੀ ਪੁੜੀ ਤੋਂ ਵੀ ਪੈ ਜਾਂਦਾ ਵਾ।
ਰਮਨ, ਤੇਰਾ ਹੋ ਗਿਆ ਦਿਮਾਗ ਖਰਾਬ। ਜਿਹੜਾ ਕੰਮ ਸਹੀ ਆ ਉਹਨੂੰ ਸਹੀ ਪਾਸੇ ਦੱਸ ਵੀ ਪੁੱਤ ਤੂੰ ਗੁਰਦੁਆਰੇ ਜਾਇਆ ਕਰ, ਪਾਠ ਕਰਿਆ ਕਰ, ਤੇ ਆਪੇ ਮਹਾਰਾਜ ਤੇਰੀ ਸੁਣ ਲੂਗਾ।
ਕੋਈ ਗੱਲ ਨਹੀਂ, ਗੁਰਦੁਆਰੇ ਵੀ ਜਾਈ ਜਾਵੇ, ਪਾਠ ਵੀ ਕਰੀ ਜਾਵੇ। ਚੱਲ ਕਿਤੇ ਇਹਨਾਂ ਦੇ ਵੀ ਠੂਠੇ ਖੈਰ ਪੈ ਜੂਗੀ, ਗੱਲ ਮੰਨ ਲਈਦੀ ਹੁੰਦੀ ਆ।
ਤੇ ਕਹਿ ਕੇ ਵੇਖ ਲਾ।
ਮੈਂ ਕੱਲੀ ਨਾ ਕੀ ਲੈ- ਕਹਿਣਾ ਵਾ, ਤੁਹਾਡੀ ਸਲਾਹ ਦੇ ਨਾਲ ਹੀ ਆ, ਤੁਸੀਂ ਸਹਿਮਤ ਹੋ ਗਏ ਤੇ ਤਾਂ ਹੀ ਆ। ਮੇਰੀ ਗੱਲ ਮੰਨਣੀ ਉਹਨਾਂ?
ਮੈਂ ਨਹੀਂ ਰਮਨ ਨੂੰ ਇਹ ਗੱਲ ਕਹਿੰਦਾ।
ਉੱਥੇ ਕਿਹੜਾ ਮਾੜਾ ਵਾ ਕੁਝ, ਜਾਣਾ ਵਾ, ਦਵਾਈ ਲੈਣੀ ਆ ਤਾਂ ਆਪਣੇ ਘਰ ਨੂੰ ਆ ਜਾਣਾ ਵਾ।
ਤੂੰ ਸੱਸ ਮਾਂ ਵਾ, ਤੂੰ ਕਹਿ ਦੇ, ਮੈਂ ਨਹੀਂ ਇਹ ਗੱਲ ਕਹਿਣੀ ਉਹਨੂੰ।
ਸਾਰੀ ਗੱਲ ਜਿਹੜੀ ਆ ਨਾ ਮੇਰੇ ਸਿਰ ਤੇ ਰੱਖਿਆ ਕਰੋ, ਆਪ ਕੋਈ ਜੀ ਬੁਰਾ ਨਾ ਬਣਿਆ ਕਰੋ। ਜਿਹੜੇ ਪਾਸੇ ਬੁਰੀ ਬਣਾਉਣਾ ਰਮਨ ਨੂੰ ਬਣਾਇਆ ਕਰੋ ਵੀ ਚੱਲ ਤੂੰ ਗੱਲ ਕਰ ਜਾ ਕੇ।
ਤੂੰ ਨਹੀਂ ਕਹਿਣਾ ਤੇ ਹੋਰ ਕਿਹਨੇ ਕਹਿਣਾ ਵਾ? ਮੁੰਡਾ ਤੇ ਤੂੰ ਮੰਗਣ ਡਈ ਆ, ਸਾਡੇ ਵਾਸਤੇ ਤੇ ਕੁੜੀ ਮੁੰਡਾ ਵਾ।
ਆ ਚੰਗਾ ਚੰਗਾ, ਕੁੜੀ ਮੁੰਡਾ ਵਾ, ਉਹਦੇ ਸਿਰ ਤੇ ਜੂੜਾ ਕਰ ਲਓ, ਮੁੰਡਾ ਬਣਾ ਲਓ ਉਹਨੂੰ।
ਉਹ ਕੋਈ ਗੱਲ ਨਹੀਂ ਮਹਾਰਾਜ ਨੇ।
ਜੇ ਕੁੜੀਆਂ ਮੁੰਡੇ ਬਣ ਜਾਣ ਤਾਂ ਮੁੰਡੇ ਕਿਉਂ ਲੱਭਣ ਲੋਕ? ਮੇਰੀ ਗੱਲ ਤੁਸੀਂ ਸਮਝਦੇ ਨਹੀਂ ਜੇ। ਅੱਜ ਤੇ ਤੁਰੇ ਫਿਰਦੇ ਆ, ਕੱਲ ਨੂੰ ਬੁੱਢੇ ਵੀ ਹੋਣਾ ਵਾ, ਮੁੜ ਕੇ ਕੌਣ ਸਾਂਭੂ? ਲਵਲੀ ਦੇ ਨਿਆਣੇ ਸਾਂਭਣਗੇ ਇਹਨਾਂ ਨੂੰ?
ਤੇ ਉਹ ਬੁੱਢੇ ਹੋ ਗਏ ਆ।
ਤਾਂ ਹੋਣਾ ਹੀ ਆ। ਤਾਂ ਹੀ ਤੇ ਮੈਂ ਕਹਿੰਦੀ ਆ,
ਆਪੇ ਮਹਾਰਾਜ ਉਹਨਾਂ ਦੀ ਸੁਣ ਲੂਗਾ, ਐਵੇਂ ਹੀ ਡਈ ਆ ਤੂੰ।
ਏਦਾਂ ਕਰਦਿਆਂ ਕਰਦਿਆਂ ਉਹਨਾਂ ਨੂੰ ਉਮਰ ਲੰਘਾ ਲੈਣੀ ਆ। ਹੁਣ ਜਾਣ ਤੇ ਟਾਈਮ ਦੇ ਨਾਲ ਮਹਾਰਾਜ ਜੀ ਦੇ ਦੂਗਾ ਨਾ, ਆਪ ਹਾਣੀ ਹੋ ਜਾਂਦੇ ਹੁੰਦੇ ਨਿਆਣੇ ਪਹਿਲੀ ਉਮਰੇ ਹੀ।
ਨਹੀਂ ਲੰਘਦੀ। ਫਿਰ ਵੇਖ ਲਾ, ਉਹਨੂੰ ਪੁੱਛ ਕੇ ਜਾਂਦੀ ਹੈ ਤੇਰੇ ਕਹਿਣ ਤੇ ਤੇ।
ਅੱਛਾ, ਤੁਸੀਂ ਨਹੀਂ ਕਹਿਣਾ ਕੁਝ?
ਮੈਂ ਨਹੀਂ ਕਹਿਣਾ।
ਤੁਸੀਂ ਆਪਣੇ ਮੁੰਡੇ ਨੂੰ ਕਹੋ ਹਾਂ ਵੀ ਜਾ ਉੱਥੇ।
ਮੈਂ ਤੈਨੂੰ ਕਹਿ ਤਾ ਨਾ ਵੀ ਮੈਂ ਨਹੀਂ ਇਹ ਕਹਿਣਾ ਇਹ ਗੱਲ।
ਮੇਰੀ ਗੱਲ ਤਾਂ ਸੁਣਨੀ ਨਹੀਂ ਹੁੰਦੀ ਵੀ ਇਹ ਕੀ ਕਹਿੰਦੀ ਆ, ਘਰ ਦੇ ਚੰਗੇ ਵਾਸਤੇ ਕਹਿੰਦੀ ਆ ਕਿ ਮਾੜੇ ਵਾਸਤੇ ਕਹਿੰਦੀ ਆ। ਸਾਰੇ ਜੀ ਇੱਕੋ ਰੱਸੇ ਤੁਰੇ ਆ। ਕੋਈ ਗੱਲ ਨਹੀਂ, ਫਿਰ ਮੈਂ ਆਪੇ ਹੀ ਕਹਿ ਲੈਂਦੀ ਆ।
ਕਹਿ ਲਾ ਜਾ ਕੇ।
ਕੋਈ ਨਹੀਂ, ਕਹਿ ਦਿੰਦੀ।
ਰਮਨ ਦੇ ਨਾਲ ਦਿਮਾਗ 'ਚ ਫਰਕ ਪੈ ਗਿਆ, ਇੱਕੋ ਗੱਲ ਕਰੀ ਜਾਂਦੀ ਆ। ਉਹਨੂੰ ਫਲਾਣੇ ਥਾਂ ਘਲਾ ਦਿਓ, ਮੁੰਡਾ ਹੋ ਜਾਂਦਾ, ਢਿੰਗੜੇ ਥਾਂ ਆਪੇ ਹੋ ਜਾਊਗਾ, ਉਹਨਾਂ ਦੀ ਕਿਹੜੀ ਉਮਰ ਲੰਘ ਗਈ ਅਜੇ। ਐਵੇਂ ਮਰੀ ਜਾਂਦੀ ਆ।